ਅੱਜ ਆਪਾਂ ਡਾਟਾ ਵਿਜ਼ਨ ਕੰਪਨੀ ਦਾ ਗੀਜ਼ਰ ਚੈੱਕ ਕਰਨ ਵਾਸਤੇ ਆਏ ਹਾਂ। ਇਹਦੇ ਵਿੱਚ ਸਮੱਸਿਆ ਇਹ ਹੈ ਕਿ ਵੀ ਇਹਦੇ ਵਿੱਚੋਂ ਪਾਣੀ ਬਹੁਤ ਥੋੜ੍ਹਾ ਆ ਰਿਹਾ ਹੈਗਾ ਤੇ ਅਸੈਂਬਲੀ ਦੇ ਨਟ ਖੋਲ੍ਹ ਕੇ ਅਸੈਂਬਲੀ ਨੂੰ ਬਾਹਰ ਕੱਢ ਲਿਆ। ਤੇ ਗੱਲ ਕਰਦੇ ਹਾਂ ਕੰਪਨੀ ਗੀਜ਼ਰ ਦੀ। ਮਾਰਕੀਟ ਦੇ ਵਿੱਚ ਗੀਜ਼ਰ ਦੇ ਨਾਮ ਤੇ ਬਹੁਤ ਸਾਰੀਆਂ ਕੰਪਨੀਆਂ ਨੇ ਤੇ ਬ੍ਰਾਂਡ ਅਲੱਗ-ਅਲੱਗ ਬ੍ਰਾਂਡ ਨੇ, ਤੇ ਇਹਨਾਂ ਚੀਜ਼ਾਂ ਦੇ ਵਿੱਚ ਆਪਾਂ ਨੂੰ ਜ਼ਿਆਦਾ ਕਨਫਿਊਜ਼ ਨਹੀਂ ਹੋਣਾ ਚਾਹੀਦਾ ਵੀ ਮੇਰੇ ਕੋਲ ਆਹ ਬ੍ਰਾਂਡ ਹੈ, ਮੇਰੇ ਕੋਲ ਆਹ ਬ੍ਰਾਂਡ ਹੈ, ਕਿਉਂਕਿ ਬ੍ਰਾਂਡ ਗੀਜ਼ਰ ਦੇ ਵਿੱਚ ਇੱਦਾਂ ਹੈ ਕਿ ਵੀ ਤੁਸੀਂ ਆਪਣੇ ਨਾਮ ਦਾ ਲੋਗੋ ਲਾ ਕੇ ਵੀ ਗੀਜ਼ਰ ਦਾ ਬ੍ਰਾਂਡ ਬਣਾ ਸਕਦੇ ਜੇ, ਕਿਉਂਕਿ ਇਹ ਲੋਕਲ ਤਿਆਰ ਹੁੰਦੇ ਆ, ਕੁਝ ਲੁਧਿਆਣੇ 'ਚ ਹੁੰਦੇ ਆ, ਵੱਡੇ ਵੱਡੇ ਸ਼ਹਿਰਾਂ 'ਚ, ਦਿੱਲੀ ਦੇ ਵਿੱਚ ਇਹਨਾਂ ਨੂੰ ਅਸੈਂਬਲ ਕੀਤਾ ਜਾਂਦਾ। ਹੁਣ ਇਸ ਗੀਜ਼ਰ ਦੀ ਅਸੈਂਬਲੀ ਦੇ ਵਿੱਚ ਪ੍ਰੋਬਲਮ ਇਹ ਆਈ ਕਿ ਵੀ ਜਿਹੜੀਆਂ ਇਹਦੀਆਂ ਪਾਈਪਾਂ ਨੇ ਉਹਨਾਂ ਦੇ ਵਿੱਚ ਸ਼ੋਰਾ ਜੰਮ ਚੁੱਕਾ, ਤੇ ਸ਼ੋਰਾ ਜਦੋਂ ਜੰਮ ਜਾਂਦਾ ਤੇ ਪਾਈਪਾਂ ਦੇ ਸੁਰਾਖ ਟਾਈਟ ਹੋ ਜਾਂਦੇ ਆ, ਇਸ ਕਰਕੇ ਪਾਣੀ ਆਉਣੋਂ ਹਟ ਜਾਂਦਾ। ਤੇ ਆਪਾਂ ਇਸ ਅਸੈਂਬਲੀ ਨੂੰ ਪਹਿਲਾਂ ਚੰਗੀ ਤਰ੍ਹਾਂ ਕਰਾ ਪਾਣੀ ਦੇ ਨਾਲ ਵਾਸ਼ ਕਰ ਲਿਆ, ਜਿੰਨਾ ਦਾ ਸ਼ੋਰਾ ਉਤਰਦਾ ਉਹਨੂੰ ਉਤਾਰ ਕੇ ਤੇ ਹੁਣ ਇਹਦੀ ਚੰਗੀ ਤਰ੍ਹਾਂ ਸਫਾਈ ਕਰਾਂਗੇ। ਆਹ ਪਾਈਪ ਦਾ ਤੁਸੀਂ ਸੁਰਾਖ ਦੇਖ ਲਓ ਵੀ ਇਹਦਾ ਬਹੁਤ ਜ਼ਿਆਦਾ ਸੁਰਾਖ ਘਟ ਚੁੱਕਾ। ਹੁਣ ਅਸੈਂਬਲੀ ਦੀਆਂ ਦੋਵਾਂ ਪਾਈਪਾਂ ਦੇ ਵਿੱਚ ਇਹ ਵਾਲਾ ਆਪਾਂ ਕੈਮੀਕਲ ਪਾ ਰਹੇ ਹੈਗੇ ਆ। ਜ਼ਿਆਦਾਤਰ ਜਿਹੜੀ ਪਾਈਪ ਜਿਹੜੀ you bend ਬਣਿਆ ਹੁੰਦਾ, ਠੰਡੇ ਪਾਣੀ ਵਾਲੀ ਪਾਈਪ, ਉਹਦੇ ਵਿੱਚ ਸ਼ੋਰਾ ਜ਼ਿਆਦਾ ਜੰਮਦਾ, ਕਿਉਂਕਿ ਉਹਦੇ ਉੱਪਰਲੇ ਬੰਨੇ ਬੈਂਡ ਪੈ ਜਾਂਦਾ, ਬੈਂਡ ਪੈਣ ਕਰਕੇ ਉਸ ਬੈਂਡ ਦੇ ਵਿੱਚ ਹੀ ਜਿਹੜਾ ਸ਼ੋਰਾ ਜੰਮ ਜਾਂਦਾ ਤੇ ਪਾਣੀ ਆਉਣੋਂ ਹਟ ਜਾਂਦਾ ਹੈਗਾ। ਇਸ ਕੈਮੀਕਲ ਨੂੰ ਆਪਾਂ ਐਲੀਮੈਂਟ ਦੇ ਉੱਪਰ ਵੀ ਪਾ ਦਿੱਤਾ ਤੇ ਪਾਈਪਾਂ ਦੇ ਵਿੱਚ ਵੀ ਪਾ ਦਿੱਤਾ, ਤੇ ਕੁਝ ਟਾਈਮ ਆਪਾਂ ਨੂੰ ਵੇਟ ਕਰਨੀ ਪਏਗੀ ਜਿੰਨਾ ਟਾਈਮ ਇਹ ਗਲ ਕੇ ਬਾਹਰ ਨਹੀਂ ਆ ਜਾਂਦਾ ਹੈਗਾ। ਤੇ ਪਾਈਪਾਂ ਦੀ ਸਫਾਈ ਚੰਗੀ ਤਰ੍ਹਾਂ ਹੋਣੀ ਵੀ ਜ਼ਰੂਰੀ ਹੈ। ਇੱਕ ਗੱਲ ਹਮੇਸ਼ਾ ਗਾਹਕਾਂ ਨੂੰ ਧਿਆਨ ਦੇ ਵਿੱਚ ਰੱਖਣੀ ਪਏਗੀ, ਜਦੋਂ ਵੀ ਤੁਸੀਂ ਗੀਜ਼ਰ ਦਾ ਕੰਮ ਕਰਵਾਉਂਦੇ ਹੋ, ਖਾਸ ਤੌਰ ਤੇ ਸਰਵਿਸ, ਤੇ ਉਹਦੇ ਵਿੱਚ ਜਦੋਂ ਆਪਾਂ ਐਲੀਮੈਂਟ ਨੂੰ ਬਾਹਰ ਕੱਢਦੇ ਹਾਂ, ਅਸੈਂਬਲੀ ਨੂੰ ਬਾਹਰ ਕੱਢਦੇ ਹਾਂ, ਤੇ ਅਸੈਂਬਲੀ ਦੇ ਨਾਲ ਜਿਹੜਾ ਐਲੀਮੈਂਟ ਲੱਗਾ ਹੁੰਦਾ ਉਹਦੇ ਖਰਾਬ ਹੋਣ ਦੇ ਚਾਂਸ ਵੱਧ ਜਾਂਦੇ ਆ, ਕਿਉਂਕਿ ਇਹਦੇ ਉੱਪਰ ਸ਼ੋਰਾ ਜੰਮਿਆ ਹੁੰਦਾ ਤੇ ਜਦੋਂ ਆਪਾਂ ਸ਼ੋਰੇ ਨੂੰ ਸਾਫ਼ ਕਰਦੇ ਹਾਂ ਤੇ ਇਹ ਕਈ ਵਾਰੀ ਤਾਂ ਓਪਨ ਹੋ ਜਾਂਦਾ ਤੇ ਕਈ ਵਾਰੀ ਕਰੰਟ ਮਾਰਨ ਲੱਗ ਜਾਂਦਾ। ਤੇ ਇਸ ਗੱਲ ਨੂੰ ਹਮੇਸ਼ਾ ਯਾਦ ਰੱਖਿਓ, ਕਿਤੇ ਇਹ ਨਾ ਹੋਵੇ ਤੇ ਤੁਸੀਂ ਜਿਹੜਾ ਤੁਹਾਡੇ ਘਰੇ ਕੋਈ ਮਕੈਨਿਕ ਆਵੇ ਤੇ ਤੁਸੀਂ ਉਹਦੇ ਨਾਲ ਲੜਨ ਲੱਗ ਪਵੋ ਵੀ ਬਾਈ ਜੀ ਪਹਿਲਾਂ ਤਾਂ ਸਹੀ ਚੱਲਦਾ ਸੀ, ਹੁਣ ਇਹਨੂੰ ਕੀ ਹੋ ਗਿਆ। ਦੂਜੀ ਗੱਲ ਇਹ, ਜਦੋਂ ਤੁਸੀਂ ਗੀਜ਼ਰ ਦੀ ਸਰਵਿਸ ਕਰਵਾਉਂਦੇ ਹੋ ਤੇ ਇਹਦਾ ਜਿਹੜਾ ਐਲੀਮੈਂਟ ਹੈ ਕੋਸ਼ਿਸ਼ ਕਰਿਆ ਕਰੋ ਨਾਲ ਹੀ ਚੇਂਜ ਕਰਵਾ ਦਿਆ ਕਰੋ, ਕਿਉਂਕਿ ਇੱਕ ਵਾਰੀ ਤਾਂ ਗੀਜ਼ਰ ਖੁੱਲ੍ਹਿਆ ਹੁੰਦਾ ਤੇ ਦੂਜੀ ਵਾਰੀ ਫੇਰ ਤੁਸੀਂ ਦਸ ਪੰਦਰਾਂ ਦਿਨਾਂ ਬਾਅਦ ਐਲੀਮੈਂਟ ਖਰਾਬ ਹੋਏਗਾ, ਦੁਬਾਰਾ ਫੇਰ ਖੁਲਾਓਗੇ। ਇਸ ਕਰਕੇ ਕੋਸ਼ਿਸ਼ ਕਰੋ ਵੀ ਪਹਿਲੀ ਵਾਰੀ ਨਾਲ ਹੀ ਇਹਦਾ ਐਲੀਮੈਂਟ ਵੀ ਚੇਂਜ ਕਰਵਾ ਦਿਓ। ਹੁਣ ਕਈ ਜਿਹੜੇ ਗਾਹਕ ਜਿਹੜੇ ਨਵਾਂ ਗੀਜ਼ਰ ਲਵਾਉਣਾ ਚਾਹੁੰਦੇ ਨੇ ਤੇ ਉਹ ਕਾਫੀ ਮਤਲਬ ਕੋਈ ਵੀ ਆਪਾਂ ਚੀਜ਼ ਨਵੀਂ ਲਵਾਉਣੇ ਤੇ ਆਪਣੇ ਵਿੱਚ ਕਨਫਿਊਜ਼ਨ ਹੁੰਦੀ ਆ ਕਿਹੜੇ ਬ੍ਰਾਂਡ ਦਾ ਗੀਜ਼ਰ ਲਵਾਈਏ ਤੇ ਕਿਹੜਾ ਵਧੀਆ ਰਹੇਗਾ।
ਜ਼ਿਆਦਾਤਰ ਗੀਜ਼ਰ ਦੇ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਾ, ਬਹੁਤ ਜ਼ਿਆਦਾ ਬ੍ਰਾਂਡ ਨੇ ਮਾਰਕੀਟ ਦੇ ਵਿੱਚ, ਤੇ ਗੀਜ਼ਰ ਸਟਾਰਟਿੰਗ ਜਿਹੜਾ ਪ੍ਰਾਈਸ ਹੈ ਲਗਭਗ ਤਿੰਨ ਹਜ਼ਾਰ ਤੋਂ ਲੱਗ ਕੇ ਦਸ ਹਜ਼ਾਰ, ਬਾਰਾਂ ਤੇਰਾਂ ਹਜ਼ਾਰ ਤੱਕ ਵੀ ਗੀਜ਼ਰ ਨੋਰਮਲ ਆ ਜਾਂਦਾ ਹੈਗਾ। ਬਾਕੀ ਮੈਂ ਤਾਂ ਤੁਹਾਨੂੰ ਇਹ ਸਲਾਹ ਦੇਵਾਂਗਾ ਵੀ ਜ਼ਿਆਦਾ ਮਹਿੰਗਾ ਗੀਜ਼ਰ ਲਵਾਉਣ ਦੀ ਕੋਈ ਲੋੜ ਨਹੀਂ ਗੀ, ਮੈਟਲ ਦੇ ਵਿੱਚ ਲਵਾ ਲਓ। ਜੇ ਨੋਰਮਲ ਗੀਜ਼ਰ ਲਵਾਉਣਾ ਵੈਸੇ ਤਿੰਨ ਹਜ਼ਾਰ ਤੋਂ ਸਟਾਰਟ ਹੈ, ਘੱਟ ਤੋਂ ਘੱਟ ਵੀ ਸਾਢੇ ਚਾਰ, ਪੰਜ ਹਜ਼ਾਰ, ਛੇ ਹਜ਼ਾਰ ਤੱਕ ਤੁਸੀਂ ਗੀਜ਼ਰ ਲਵਾ ਲਓ। ਇਸ ਤੋਂ ਜ਼ਿਆਦਾ ਪੈਸੇ ਲਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਗੀਜ਼ਰ ਇਹਨਾਂ ਨੂੰ ਕੁਛ ਵੀ ਨਹੀਂ ਹੁੰਦਾ ਤੇ ਇੱਕ ਸਿਰਫ ਦਿੱਕਤ ਆਉਂਦੀ ਹੈ ਐਲੀਮੈਂਟ ਦੀ ਅਤੇ ਸਰਵਿਸ ਦੀ, ਬਾਕੀ ਹੋਰ ਇਹਨਾਂ ਨੂੰ ਕਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਟੈਂਕ ਲੀਕੇਜ ਦੀ ਬਹੁਤ ਘੱਟ ਚਾਂਸ ਹੁੰਦੇ ਨੇ। ਮੈਂ ਤਾਂ ਆਪਣੀ ਲਾਈਫ ਦੇ ਵਿੱਚ ਕਦੀ ਟੈਂਕ ਲੀਕ ਹੁੰਦਾ ਵੇਖਿਆ ਨਹੀਂ। ਹੋ ਸਕਦਾ ਕਿਤੇ ਕਿਸੇ ਨੂੰ ਕੋਈ ਪ੍ਰੋਬਲਮ ਆਈ ਹੋਵੇ, ਪਰ ਉਹਦੇ ਨਾਲੋਂ ਜ਼ਿਆਦਾ ਤੁਸੀਂ ਬ੍ਰੈਂਡ 'ਤੇ ਇੰਨੇ ਜ਼ਿਆਦਾ ਪੈਸੇ ਲਾ ਕੇ ਅਤੇ ਚੀਜ਼ ਤਾਂ ਪਾਣੀ ਤਾਂ ਉਹਨੇ ਵੀ ਗਰਮ ਕਰਨਾ ਅਤੇ ਪਾਣੀ ਇਹਨੇ ਗਰਮ ਕਰਨਾ ਅਤੇ ਕਰੰਟ ਸੇਮ ਹੀ ਖਾਣਾ ਹੈਗਾ ਇਹਨਾਂ ਨੇ। ਕਈ ਤਾਂ ਮੇਰੀ ਇਸ ਗੱਲ ਨਾਲ ਸਹਿਮਤ ਹੋਣਗੇ ਅਤੇ ਕਈ ਨਹੀਂ ਵੀ ਸਹਿਮਤ ਹੋਣਗੇ। ਆਪਾਂ ਨੂੰ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਆਪਾਂ ਜੋ ਸੱਚ ਹੈ ਅਤੇ ਜੋ ਮਾਰਕੀਟ ਦੇ ਵਿੱਚ ਹੋ ਰਿਹਾ ਉਹਦੇ ਆਧਾਰ 'ਤੇ ਆਪਾਂ ਗੱਲ ਕਰਦੇ ਹਾਂ ਤੇ ਜਿਹੜੇ ਆਪਣੇ ਸਾਹਮਣੇ ਪਾਈਪਾਂ ਦੀ ਸਰਵਿਸ ਚੰਗੀ ਤਰ੍ਹਾਂ ਹੋ ਚੁੱਕੀ ਹੈ ਤੇ ਹੁਣ ਆਪਾਂ ਐਲੀਮੈਂਟ ਦਾ ਚੇਂਜ ਨਹੀਂ ਕਰਨ ਲੱਗੇ, ਕਿਉਂਕਿ ਕਸਟਮਰ ਇਸ ਚੀਜ਼ ਨਾਲ ਐਗਰੀ ਨਹੀਂ ਹੈਗਾ।
ਅਸੈਂਬਲੀ ਦੀਆਂ
ਤੇ ਆਪਾਂ ਇਹਦਾ ਐਲੀਮੈਂਟ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ ਵੀ ਕਿਸੇ ਬੰਨਿਓ ਕੋਈ ਸ਼ਾਰਟੇਜ, ਲੀਕੇਜ ਤੇ ਜਾਂ ਕਿਤੇ ਓਪਨ ਤਾਂ ਨਹੀਂ ਹੋਇਆ। ਤੇ ਹੁਣ ਆਪਾਂ ਇਹਦੀ ਜਿਹੜੀ ਓਪਨ ਹੈ ਉਹ ਚੈੱਕ ਕਰ ਰਹੇ ਹਾਂ, ਓਪਨ ਵੀ ਸਹੀ ਆ ਤੇ ਜਿਹੜੇ ਇਹਦੀ ਸ਼ਾਰਟੇਜ ਹੈ ਉਹ ਕਿਸੇ ਬੰਨਿਓ ਨਹੀਂ ਹੈਗੀ, ਤੇ ਇਹ ਆਪਾਂ ਨੂੰ ਕਲੀਅਰ ਹੈ ਵੀ ਇਹਦਾ ਜਿਹੜਾ ਐਲੀਮੈਂਟ ਹੈ ਸਹੀ ਵਰਕ ਕਰੇਗਾ। ਅਸੈਂਬਲੀ ਨੂੰ ਉਸੇ ਤਰ੍ਹਾਂ ਗੀਜ਼ਰ ਦੇ ਵਿੱਚ ਲਗਾ ਕੇ ਤੇ ਚੰਗੀ ਤਰ੍ਹਾਂ ਨਟ ਇਹਦੇ ਕੱਸ ਦਿੱਤੇ ਆ, ਤੇ ਹੁਣ ਵਾਰੀ ਆਉਂਦੀ ਹੈ ਜਿਹੜਾ ਇਹਦਾ ਥਰਮੋਸਟੇਟ ਤੇ ਇਹਦੇ ਕਨੈਕਸ਼ਨ ਕਰਨ ਦੀ। ਥਰਮੋਸਟੇਟ ਵੀ ਆਪਾਂ ਉਸੇ ਤਰ੍ਹਾਂ ਅਸੈਂਬਲੀ ਦੇ ਵਿੱਚ ਲਗਾ ਦਿੱਤਾ ਹੈਗਾ ਤੇ ਇਹਦੇ ਜਿਹੜੇ ਕਨੈਕਸ਼ਨ ਹੈ ਉਹ ਕਰ ਰਹੇ ਹੈਗੇ ਆ। ਹਾਂ, ਅੱਜ ਕੱਲ੍ਹ ਜਿਹੜਾ ਇੱਕ ਜਿਹੜਾ ਗਲਾਸ ਲਾਈਨ ਟੈਂਕ ਵਾਲਾ ਗੀਜ਼ਰ ਆ ਰਿਹਾ ਹੈਗਾ, ਉਹ ਤੁਸੀਂ ਲਗਵਾ ਸਕਦੇ ਹੋ। ਉਹ ਵੀ ਜ਼ਿਆਦਾ ਤੁਹਾਨੂੰ ਮਹਿੰਗਾ ਲਗਵਾਉਣ ਦੀ ਜ਼ਿਆਦਾ ਕੋਈ ਜ਼ਰੂਰਤ ਨਹੀਂ ਹੈਗੀ। ਉਹ ਵੀ ਲਗਭਗ ਪੰਜ, ਛੇ, ਸੱਤ ਹਜ਼ਾਰ ਦੇ ਵਿੱਚ ਉਹ ਵੀ ਆ ਜਾਂਦਾ ਹੈਗਾ। ਉਹਦੇ ਵਿੱਚ ਕੀ ਹੈਗਾ ਵੀ ਜਿਵੇਂ ਆਪਾਂ ਆਮ ਗੀਜ਼ਰ ਦੀ ਸਰਵਿਸ ਕਰਨੀ ਪੈਂਦੀ ਹੈ ਜਲਦੀ, ਤੇ ਇਹਦਾ ਕੁਝ ਟਾਈਮ ਜ਼ਿਆਦਾ ਟਾਈਮ ਕੱਢ ਜਾਂਦਾ ਸਰਵਿਸ ਤੋਂ ਬਿਨਾਂ। ਇਹ ਤੁਸੀਂ ਲਗਵਾ ਸਕਦੇ ਆ। ਬਾਕੀ ਬ੍ਰੈਂਡ ਜਿਹੜੇ ਆ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਬਹੁਤ ਬ੍ਰੈਂਡ ਹੈਗੇ ਆ, ਉਹ ਤੁਸੀਂ ਆਪਦੀ ਮਰਜ਼ੀ ਦੇ ਹਿਸਾਬ ਨਾਲ, ਆਪਦੇ ਬਜਟ ਦੇ ਹਿਸਾਬ ਨਾਲ ਤੁਸੀਂ ਗੀਜ਼ਰ ਲੈ ਸਕਦੇ ਹੋ। ਗੀਜ਼ਰ ਦੀ ਸਰਵਿਸ ਵਾਲਾ ਕੰਮ ਕੰਪਲੀਟ ਹੋ ਚੁੱਕਾ ਹੈ ਤੇ ਹੁਣ ਆਪਾਂ ਗੀਜ਼ਰ ਦਾ ਪਾਣੀ ਨੂੰ ਔਨ ਕਰ ਦਿੱਤਾ, ਤੇ ਜਦੋਂ ਪਾਣੀ ਇੱਧਰਲੇ ਟੂਟੀ ਵਾਲੇ ਬੰਨੇ ਆਉਣ ਲੱਗਦਾ, ਉਸ ਤੋਂ ਬਾਅਦ ਦੇ ਵਿੱਚ ਗੀਜ਼ਰ ਨੂੰ ਔਨ ਕਰਨਾ ਪੈਂਦਾ। ਜੇਕਰ ਇਹ ਤੁਹਾਨੂੰ ਵੀਡੀਓ ਪਸੰਦ ਆਈ, ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।